ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਦੀਪ ਕੰਬੋਜ ਨੇ ਇੱਕ ਬੜਾ ਵੱਡਾ ਇਲਜ਼ਾਮ ਲਗਾਇਆ ਸੀ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann, ਦੂਸਰੇ ਪਾਸੇ ਸੁਨੀਲ ਕੁਮਾਰ ਜਾਖੜ ਜੋ ਮੌਜੂਦਾ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਨੇ, ਅਤੇ ਤੀਸਰਾ ਕਿਉਂਕਿ ਸੰਦੀਪ ਸੁਨੀਲ ਕੁਮਾਰ ਜਾਖੜ ਦੇ ਭਤੀਜੇ Sandeep Jakhar ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੇ ਵਿੱਚ ਵਿਧਾਇਕ ਬਣੇ ਸੀ ਹਲਕਾ ਅਬੋਹਰ ਤੋਂ। ਦੀਪ ਕੰਬੋਜ ਨੇ ਚੋਣ ਲੜੀ ਸੀ ਐਜ਼ ਏ ਆਮ ਆਦਮੀ ਪਾਰਟੀ ਵੱਲੋਂ, ਲੇਕਿਨ ਫਤਵਾ ਨਹੀਂ ਦਿੱਤਾ ਗਿਆ। ਇੱਧਰ ਲਗਾਤਾਰ ਦੀਪ ਕੰਬੋਜ ਵਿਵਾਦਾਂ ਦੇ ਵਿੱਚ ਰਹੇ ਛੇੜਛਾੜ ਦੇ ਮਾਮਲੇ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਐਜ਼ ਏ ਹਲਕਾ ਇੰਚਾਰਜ ਕੰਮ ਕਰ ਰਿਹਾ ਅਬੋਹਰ ਦੇ ਵਿੱਚ, ਲੇਕਿਨ ਸੁਨੀਲ ਕੁਮਾਰ ਜਾਖੜ ਅਤੇ ਉਸ ਦੇ ਭਤੀਜੇ ਸੰਦੀਪ ਕੁਮਾਰ ਜਾਖੜ ਵੱਲੋਂ ਮੇਰੇ ਪੁੱਛੇ ਤੋਂ ਬਿਨਾਂ ਹੀ ਟੈਂਡਰਾਂ ਦੀ ਬੋਲੀ ਕਰਵਾ ਦਿੱਤੀ ਜਾਂਦੀ ਹੈ। ਉਹਨਾਂ ਕਿਹਾ ਇਹ ਆਪਣੇ ਆਪ ਨਹੀਂ ਕੀਤਾ ਜਾ ਰਿਹਾ, ਇਹ ਕੀਤਾ ਜਾ ਰਿਹਾ ਹੈ, ਇਸ ਦੇ ਵਿੱਚ ਮਿਲੀ ਭੁਗਤ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਦੀ, ਦੂਸਰੇ ਪਾਸੇ Sunil Jakhar ਦੀ। ਉਹਨਾਂ ਕਿਹਾ ਪਹਿਲ ਦੇ ਆਧਾਰ ਤੇ ਕੰਮ ਕਿਉਂ ਕੀਤੇ ਜਾ ਰਹੇ ਨੇ? ਮੈਂ ਆਮ ਆਦਮੀ ਪਾਰਟੀ ਵੱਲੋਂ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਦੀ ਚੋਣ ਲੜਿਆ, ਹਲਕਾ ਇੰਚਾਰਜ ਹਾਂ, ਹਲਕੇ ਦੀ ਜ਼ਿੰਮੇਵਾਰੀ ਮੇਰੀ ਹੈ, ਲੇਕਿਨ ਸੁਨੀਲ ਕੁਮਾਰ ਜਾਖੜ ਅਤੇ ਸੰਦ- ਉਸਦੇ ਭਤੀਜੇ ਸੰਦੀਪ ਕੁਮਾਰ ਜਾਖੜ ਜੋ ਮੌਜੂਦਾ ਵਿਧਾਇਕ ਨੇ ਕਾਂਗਰਸ ਪਾਰਟੀ ਵੱਲੋਂ, ਉਹਨਾਂ ਦੇ ਪਹਿਲ ਦੇ ਆਧਾਰ ਤੇ ਕੰਮ ਕਿਉਂ ਕੀਤੇ ਜਾਂਦੇ ਨੇ? ਬਿਨਾਂ ਦੇਖੇ ਤੋਂ ਫਾਈਲਾਂ ਸਾਈਨ ਕੀਤੀਆਂ ਜਾਂਦੀਆਂ ਨੇ ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ। ਇਹ ਦੀਪ ਕੰਬੋਜ ਦੇ ਵੱਡੇ ਇਲਜ਼ਾਮ ਸੀ। ਕੱਲ੍ਹ ਇੱਕ ਵਾਰ ਫਿਰ ਬੱਲੂਆਣਾ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ Bhagwant mann ਆਏ, ਕਿਉਂਕਿ ਉਹਨਾਂ ਨੇ ਸਰਕਾਰੀ ਕਾਲਜ ਦਾ ਉਦਘਾਟਨ ਕਰਨਾ ਸੀ। ਇੱਧਰ ਫਿਰ ਸੰਦੀਪ ਸਿੰਘ ਜਾਖੜ ਜਿਹੜੇ ਨੇ ਉਹ ਦੇਖੇ ਗਏ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਨਾਲ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਹਰ ਵਾਰ ਮਿਲਦੇ ਸੀ ਬੜੇ ਵਧੀਆ ਤਰੀਕੇ ਦੇ ਨਾਲ, ਇਹ ਸਵਾਲ ਪ੍ਰਸ਼ਾਸਨ ਵੱਲੋਂ ਨੇੜੇ ਨਹੀਂ ਲੱਗਣ ਦਿੱਤਾ ਗਿਆ, ਲੇਕਿਨ ਰਸਤੇ ਵਿੱਚ ਗੱਡੀ ਰੁਕਵਾ ਲਈ ਸੰਦੀਪ ਕੁਮਾਰ ਜਾਖੜ ਨੇ, ਜੋ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕ ਨੇ ਹਲਕਾ ਅਬੋਹਰ ਤੋਂ, ਬੱਲੂਆਣਾ ਤੋਂ। ਯਾਨੀ ਕਿ ਇੱਕ ਪਾਸੇ ਮੁੱਖ ਮੰਤਰੀ ਦੀ ਗੱਡੀ ਦੇ ਵਿੱਚ ਬੈਠ ਕੇ ਸੰਦੀਪ ਕੁਮਾਰ ਜਾਖੜ ਵੱਲੋਂ ਬੱਲੂਆਣਾ ਦੀਆਂ ਸਮੱਸਿਆਵਾਂ ਬਾਰੇ ਜਾਣੂ ਕਰਵਾਇਆ ਗਿਆ। ਉਹਨਾਂ ਕਿਹਾ ਕਿ ਇੱਥੇ ਸੇਮ ਚੱਲਦੀ ਹੈ, ਹਰ ਸਾਲ ਹਜ਼ਾਰਾਂ ਏਕੜ ਜਿਹੜੀ ਜਿਹੜੀ ਉਹਦੇ 'ਚ ਫਸਲ ਹੁੰਦੀ ਹੈ ਉਹ ਤਬਾਹ ਹੋ ਜਾਂਦੀ ਹੈ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਦੀਪ ਕੰਬੋਜ ਨੇ ਇਸ ਕਰਕੇ ਅਸਤੀਫਾ ਦਿੱਤਾ ਸੀ ਕਿ ਜਿਹੜੇ Sandeep Jakhar ਨੇ, ਸੁਨੀਲ ਕੁਮਾਰ ਜਾਖੜ ਦੇ ਭਤੀਜੇ, ਉਹਨਾਂ ਦੀ ਇੱਕੋ ਗੱਲ ਹੈ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ Bhagwant mann ਦੇ ਨਾਲ। ਧੰਨਵਾਦ।